ਹਾਂਜੀ ਡਾਕਟਰ ਸਾਹਿਬ, ਜਿਹੜਾ ਅ, ਵਿਧਾਨ ਸਭਾ ਦੀਆਂ ਚੋਣਾਂ ਹੋਈਆਂ ਨਾ ਅ, ਸਮੁੱਚੇ ਭਾਰਤ ਦੇ ਵਿੱਚ, ਤੇ ਉਹਦੇ ਵਿੱਚ ਦਿਨੋਂ ਦਿਨ ਜਿਹੜੇ ਕਾਂਗਰਸ ਨੂੰ ਹਾਰ ਦਾ ਮੂੰਹ ਦੇਖਣਾ ਪੈ ਰਿਹਾ ਹਰ ਸਟੇਟ ਦੇ ਵਿੱਚ, ਮੰਨ ਕੇ ਜਿੱਥੇ ਜਿੱਥੇ ਵੋਟਾਂ ਪਈਆਂ, ਇਹਦੇ ਮੁੱਖ ਕਾਰਨ ਕੀ ਸਮਝ ਰਹੇ ਹੋ ਤੁਸੀਂ? ਕੀ ਕਾਰਨ ਹੈ ਜੀ?
ਦੇਖੋ ਪੱਤਰਕਾਰ ਸਾਹਿਬ, ਪਿਛਲੇ ਵੀਹ ਤਰੀਕ ਤੱਕ ਸਾਰੇ ਦੇਸ਼ ਦੇ ਵਿੱਚ ਮਹਾਰਾਸ਼ਟਰ, ਯੂਪੀ, ਬਿਹਾਰ, ਝਾਰਖੰਡ, ਪੰਜਾਬ ਦੇ ਵਿੱਚ ਗੁਜਰਾਤ, ਮੱਧ ਪ੍ਰਦੇਸ਼ ਵਿਧਾਨ ਸਭਾ ਦੀਆਂ ਜਿਮਨੀ ਚੋਣਾਂ ਹੋਈਆਂ ਸੀਗੀਆਂ ਤੇ ਨਾਲ ਦੋ ਸਟੇਟਾਂ ਦੀਆਂ ਵੱਡੀਆਂ ਚੋਣਾਂ ਹੋਈਆਂ ਸੀ, ਜਿਨ੍ਹਾਂ 'ਚ ਮਹਾਰਾਸ਼ਟਰ ਸੀਗਾ ਤੇ ਝਾਰਖੰਡ ਸੀਗਾ।
ਜੀ।
ਉੱਥੇ ਮਹਾਰਾਸ਼ਟਰ ਦੇ ਵਿੱਚ ਕਾਂਗਰਸ ਪਾਰਟੀ ਦਾ ਜਿਹੜਾ ਗਰੁੱਪ ਸੀ ਇੰਡੀਆ ਅਲਾਇੰਸ, ਉਹਨੂੰ ਬਹੁਤ ਵੱਡੀ ਹਾਰ ਹੋਈ ਹੈ।
ਜੀ।
ਤੇ ਉਸ ਹਾਰ ਦਾ ਪ੍ਰਮੁੱਖ ਕਾਰਨ ਕੋਈ ਕੁਝ ਗਿਣਾਉਂਦਾ, ਕੋਈ ਈਵੀਐਮ ਨੂੰ ਗਿਣਾਉਂਦਾ, ਕੋਈ ਕਿਸੇ ਹੋਰ ਚੀਜ਼ ਨੂੰ ਗਿਣਾਉਂਦਾ। ਮੇਰੇ ਹਿਸਾਬ ਨਾਲ ਜਿਹੜਾ ਇੰਡੀਆ ਅਲਾਇੰਸ ਹੈ, ਉਹਦੇ ਹਾਰਨ ਦਾ ਪ੍ਰਮੁੱਖ ਕਾਰਨ ਹੈ ਜਿਹੜਾ ਉਹ ਅੰਬੇਦਕਰਵਾਦੀ ਸ਼ਕਤੀਆਂ ਨੂੰ ਉਹਨਾਂ ਦਾ ਬਣਦਾ ਮਾਨ ਸਨਮਾਨ ਨਾ ਦੇਣ ਦਾ ਕਾਰਨ ਹੈ।
ਅਣਗੌਲਿਆ ਕਰਨਾ।
ਉਹਨਾਂ ਨੂੰ ਅਣਗੌਲੇ ਕਰਨਾ, ਉਹਨਾਂ ਨੂੰ ਬੇਇੱਜ਼ਤ ਕਰਨਾ, ਉਹਨਾਂ ਨੂੰ ਬਣਦਾ ਮਾਨ ਸਨਮਾਨ ਨਾ ਦੇਣਾ ਹੀ ਕਾਂਗਰਸ group, India alliance group, Shiv Sena group, Uddhav Thackeray ਉਹਨਾਂ ਦੀ ਬੇੜੀ 'ਚ ਵੱਟੇ ਪਾ ਕੇ ਗਿਆ।
ਹਾਂਜੀ, ਤੇ ਮਹਾਰਾਸ਼ਟਰ ਦੇ ਵਿੱਚ ਇਹ ਜਾਂ ਹਰਿਆਣੇ ਦੀ ਗੱਲ ਕਰੀਏ ਜੀ?
ਦੇਖੋ ਪੱਤਰਕਾਰ ਸਾਹਿਬ, ਜਿਹੜਾ ਮਹਾਰਾਸ਼ਟਰ ਹੈ ਇੱਕ ਇੰਡੀਆ ਅਲਾਇੰਸ ਸੀਗਾ ਜਿਹਦੇ ਵਿੱਚ ਰਾਹੁਲ ਗਾਂਧੀ, ਸ਼ਰਦ ਯਾਦਵ ਤੇ ਊਧਵ ਠਾਕਰੇ ਸੀ।
ਜੀ।
ਇੱਕ ਨਰਿੰਦਰ ਮੋਦੀ ਗਰੁੱਪ ਸੀਗਾ।
ਹੂੰ। ਜੀ।
ਉੱਥੇ ਇੱਕ ਤੀਜਾ ਧਿਰ ਸੀਗੀ ਬਹੁਜਨ ਅੰਬੇਦਕਰਵਾਦੀ ਧਿਰਾਂ ਦੀ ਸੋਚ ਦੀ ਗਰੁੱਪ। ਉਹਨਾਂ ਦੇ ਵਿੱਚ ਕੀ ਸੀਗਾ, ਸਭ ਤੋਂ ਇੰਪੋਰਟੈਂਟ ਜਿਹੜੇ ਲੀਡਰ ਸੀਗੇ ਉਹ ਸੀਗੇ ਸਾਹਿਬ ਸ਼੍ਰੀ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਪੋਤਰੇ ਸ਼੍ਰੀ ਪ੍ਰਕਾਸ਼ ਅੰਬੇਦਕਰ ਜੀ।
ਜੀ। ਹਾਂਜੀ।
ਜਿਹੜਾ ਰਾਹੁਲ ਗਾਂਧੀ ਗਰੁੱਪ ਸੀਗਾ ਉਹਨੇ ਪ੍ਰਕਾਸ਼ ਅੰਬੇਦਕਰ, ਜਿਹੜੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਪੋਤਰਾ ਸੀਗੇ, ਉਹਨਾਂ ਨੂੰ ਉਚਿਤ ਮਾਨ ਸਨਮਾਨ ਨਹੀਂ ਦਿੱਤਾ, ਉਹਨਾਂ ਨੂੰ ਡੀਗ੍ਰੇਡ ਕੀਤਾ, ਉਹਨਾਂ ਦਾ ਉਹਨਾਂ ਦੀ ਸ਼ਕਤੀ ਨੂੰ ਪਛਾਣਿਆ ਨਹੀਂ। ਨਤੀਜਾ ਕੀ ਹੋਇਆ, ਇੰਡੀਆ ਵਾਲਿਆਂ ਨੇ, ਅਲਾਇੰਸ ਵਾਲਿਆਂ ਨੇ, ਰਾਹੁਲ ਗਾਂਧੀ ਗਰੁੱਪ ਨੇ ਪ੍ਰਕਾਸ਼ ਅੰਬੇਦਕਰ ਨੂੰ ਕੋਈ ਸੀਟਾਂ ਨਹੀਂ ਦਿੱਤੀਆਂ। ਇਸ ਦੇ ਨਾਲ ਹੀ ਪ੍ਰਕਾ ਇੰਡੀਆ ਅਲਾਇੰਸ ਨੇ ਚੰਦਰ ਸ਼ੇਖਰ ਆਜ਼ਾਦ ਰਾਵਣ, ਜਿਹੜੇ ਆਜ਼ਾਦ ਸਮਾਜ ਪਾਰਟੀ ਆ, ਉਹਨਾਂ ਨੂੰ ਵੀ ਨਾਲ ਨਹੀਂ ਲਿਆ, ਉਹਨਾਂ ਨੂੰ ਵੀ ਧੱਕੇ ਹੀ ਮਾਰੇ। ਇਸੇ ਪ੍ਰਕਾਰ ਹੀ ਬਹੁਜਨ ਸਮਾਜ ਪਾਰਟੀ ਨਾਲ ਵੀ ਉਹਨਾਂ ਨੇ ਕੋਈ ਪ੍ਰੇਮ ਪਿਆਰ ਨਹੀਂ ਦਿਖਾਇਆ।
ਜੀ।
ਨਤੀਜਾ ਕੀ ਹੋਇਆ, ਪ੍ਰਕਾਸ਼ ਅੰਬੇਦਕਰ ਜੀ ਨੇ ਦੋ ਸੌ ਸੀਟਾਂ ਤੇ ਆਪਦੇ ਬੰਦੇ ਖੜੇ ਕਰਤੇ।
ਹਾਂਜੀ।
ਜਿਹੜੀ ਆਜ਼ਾਦ ਸਮਾਜ ਪਾਰਟੀ ਹੈ ਚੰਦਰ ਸ਼ੇਖਰ ਆਜ਼ਾਦ ਰਾਵਣ ਜੀ ਦੀ, ਉਹਨਾਂ ਨੇ ਚਾਲੀ ਸੀਟਾਂ ਤੇ ਬੰਦੇ ਆਪਦੇ ਖੜੇ ਕਰਤੇ। ਜਿਹੜੀ ਬਹੁਜਨ ਸਮਾਜ ਪਾਰਟੀ ਹੈ ਉਹਨੇ ਦੋ ਸੌ ਸੰਤਾਲੀ ਸੀਟਾਂ ਦੇ ਉੱਤੇ ਆਪਣੇ ਬੰਦੇ ਖੜੇ ਕਰ ਦਿੱਤੇ। ਨਤੀਜਾ ਕੀ ਹੋਇਆ, ਜਿਹੜਾ ਦਲਿਤ ਵੋਟ ਸੀਗਾ, ਜਿਹੜਾ ਇੰਡੀਆ ਅਲਾਇੰਸ ਨੂੰ ਜਾਣਾ ਸੀਗਾ, ਕਾਂਗਰਸ ਗਰੁੱਪ ਨੂੰ ਜਾਣਾ ਸੀਗਾ, ਉਹ ਇਹਨਾਂ ਬਹੁਜਨ ਸਮਾਜ ਦੀਆਂ ਅੰਬੇਦਕਰਵਾਦੀ ਪਾਰਟੀਆਂ ਨੂੰ ਚਲਾ ਗਿਆ ਤੇ ਨਤੀਜਾ ਕੀ ਹੋਇਆ?
ਵੰਡਿਆ ਗਿਆ।
ਸਾਰੇ ਦਾ ਸਾਰਾ ਮਹਾਰਾਸ਼ਟਰ ਇੱਕ ਤਰ੍ਹਾਂ ਨਾਲ ਸਵੀਪ ਕਰ ਗਿਆ। ਰਾਹੁਲ ਗਾਂਧੀ ਮਿੱਟੀ 'ਚ ਮਿਲ ਗਿਆ। ਰਾਹੁਲ ਗਾਂਧੀ, ਇੰਡੀਆ ਅਲਾਇੰਸ, ਜੋ ਵੀ ਇਹਨਾਂ ਦੇ ਨਾਲ ਦੇ ਬੰਦੇ ਸੀ, ਉਹ ਮਿੱਟੀ 'ਚ ਮਿਲ ਗਏ ਤੇ ਨਰਿੰਦਰ ਮੋਦੀ ਜਿੱਤ ਗਿਆ। ਨਿਸ਼ਚਿਤ ਰੂਪ ਦੇ ਵਿੱਚ ਮਨੂਵਾਦੀ ਜਿੱਤ ਗਏ, ਪਰ ਮਨੂਵਾਦੀ ਆਪ ਜਿੱਤੇ ਇਹ ਨਹੀਂ ਹੈ। ਜੇ ਅੰਬੇਦਕਰਵਾਦੀ ਸ਼ਕਤੀਆਂ India alliance, Rahul Gandhi group ਦੇ ਨਾਲ ਜੁੜ ਜਾਂਦੀਆਂ ਤਾਂ ਨਰਿੰਦਰ ਮੋਦੀ ਕਿਤੇ ਵੀ ਨਹੀਂ ਸੀ, ਉਹਨੇ ਖੜਨਾ ਵੀ ਨਹੀਂ ਸੀ ਕਿਸੇ ਤੋਂ।
ਹੂੰ ਹਾਂ, ਹਰ ਜਗ੍ਹਾ। ਹੂੰ
ਤੁਸੀਂ ਜਿਹੜਾ ਪੁਰਾਣਾ ਥੋੜ੍ਹਾ ਜਿਹਾ ਦਸ ਦਿਨ ਵੀਹ ਦਿਨ ਪਹਿਲਾਂ ਜਿਹੜੀਆਂ ਹੋਈਆਂ, ਮਹੀਨਾ ਪਹਿਲਾਂ ਹਰਿਆਣੇ ਦੀਆਂ ਚੋਣਾਂ, ਜਿਹੜਾ ਉੱਥੇ ਭੁਪਿੰਦਰ ਸਿੰਘ ਹੁੱਡਾ ਗਰੁੱਪ ਸੀਗਾ ਕਾਂਗਰਸ ਦਾ, ਉਹਨੇ ਦਲਿਤ ਲੀਡਰਾਂ ਨੂੰ, ਦਲਿਤ ਭਾਈਚਾਰੇ ਨੂੰ ਬਹੁਤ ਹੀ ਮੰਦੇ ਸ਼ਬਦ, ਬਹੁਤ ਹੀ ਗੰਦੀ ਤਰੀਕੇ ਦੇ ਨਾਲ ਟਰੀਟ ਕੀਤਾ।
ਹੂੰ ਹਾਂਜੀ।
ਦਲਿਤ ਭਾਈਚਾਰਾ ਇਸ ਗੱਲ ਨੂੰ ਨੋਟ ਕਰਦਾ ਵੀ ਸਾਡੀ ਅੱਜ ਕੱਲ੍ਹ ਇੱਜ਼ਤ ਭੁਗਤ ਕੌਣ ਆ, ਕਿੱਥੇ ਹੈ। ਤੇ ਨਤੀਜਾ ਕੀ ਹੋਇਆ? ਦਲਿਤ ਭਾਈਚਾਰੇ ਨੇ ਕਾਂਗਰਸ ਪਾਰਟੀ ਨੂੰ
ਹਰਾਤਾ।
ਹਰਿਆਣਾ ਦੇ ਵਿੱਚ ਹਰਾਤਾ।
ਹਰਾਤਾ।
ਇਸੇ ਪ੍ਰਕਾਰ ਹੀ ਯੂਪੀ ਦੇ ਵਿੱਚ ਵੀ ਕੀ ਹੋਇਆ? ਯੋਗੀ ਆਦਿੱਤਿਆਨਾਥ ਜ਼ਿਆਦਾ ਜਿੱਤ ਗਿਆ, ਬੀਜੇਪੀ ਦੀਆਂ ਸੀਟਾਂ ਜ਼ਿਆਦਾ ਆਈਆਂ ਤੇ ਰਾਹੁਲ ਗਾਂਧੀ ਗਰੁੱਪ ਦੀਆਂ ਘੱਟ ਆਈਆਂ।
ਘੱਟ।
ਕਾਰਨ ਉਹੀ ਆ ਬਈ ਰਾਹੁਲ ਗਾਂਧੀ ਗਰੁੱਪ ਅੰਬੇਦਕਰਵਾਦੀ ਵੀਰਾਂ ਭਰਾਵਾਂ ਨੂੰ ਰਿਸਪੈਕਟ ਨਹੀਂ ਕਰਦੇ।
ਰਿਸਪੈਕਟ ਨਹੀਂ ਕਰਦਾ।
ਜੇ ਤੁਸੀਂ ਰਿਸਪੈਕਟ ਨਹੀਂ ਕਰੋਗੇ, ਜੇ ਤੁਸੀਂ ਉਹਨਾਂ ਦੇ ਉਹਨਾਂ ਦੀ ਸ਼ਕਤੀ ਨੂੰ ਨਹੀਂ ਪਛਾਣੋਗੇ, ਜੇ ਉਹਨਾਂ ਦਾ ਬਣਦਾ ਮਾਨ ਸਨਮਾਨ ਨਹੀਂ ਦਿਓਗੇ, ਜੇ ਅੰਬੇਦਕਰਵਾਦੀ ਭਾਈਚਾਰੇ ਨੂੰ ਬਣਦੀ ਇੱਜ਼ਤ ਪੁੱਗਤ ਨਹੀਂ ਦਿਓਗੇ, ਉਹਨਾਂ ਦੀਆਂ ਬਣਦੀਆਂ ਸੀਟਾਂ ਨਹੀਂ ਦਿਓਗੇ, ਤਾਂ ਤੁਸੀਂ ਹਾਰੋਗੇ। ਚਾਹੇ ਉਹ ਬਿਹਾਰ ਹੋਵੇ, ਚਾਹੇ ਉਹ ਯੂਪੀ ਹੋਵੇ, ਚਾਹੇ ਗੁਜਰਾਤ ਹੋਵੇ, ਚਾਹੇ ਮੱਧ ਪ੍ਰਦੇਸ਼ ਹੋਵੇ, ਚਾਹੇ ਹਰਿਆਣਾ ਹੋਵੇ ਤੇ ਚਾਹੇ ਮਹਾਰਾਸ਼ਟਰ ਹੋਵੇ।
ਮਹਾਰਾਸ਼ਟਰ ਹੋਵੇ। ਹਾਂਜੀ, ਝਾਰਖੰਡ ਦੀ ਸਥਿਤੀ ਕੀ ਸੀ ਸਰ ਜੀ?
ਜਿਹੜਾ ਝਾਰਖੰਡ ਹੈਗਾ ਇਲਾਕਾ, ਉਹ ਬੇਸਿਕਲੀ ਆਦੀਵਾਸੀ ਬਹੁਲਤਾ ਦਾ ਇਲਾਕਾ।
ਹਾਂਜੀ।
ਉੱਥੇ ਆਦੀਵਾਸੀ ਸ਼ਕਤੀਆਂ ਮਨੂਵਾਦੀ ਸ਼ਕਤੀਆਂ ਤੋਂ ਵੈਸੇ ਭਾਰੂ ਨੇ।
ਜੀ।
ਜੇ ਕੋਈ ਰਾਹੁਲ ਗਾਂਧੀ ਗਰੁੱਪ ਦੇ ਵਿੱਚ ਮਨੂਵਾਦੀ ਬੰਦਾ ਹੋਊਗਾ ਵੀ, ਤਾਂ ਉਹ ਆਦੀਵਾਸੀ ਸ਼ਕਤੀਆਂ ਉਹਦੀ ਧਰਨ ਟਿਕਾਣੇ ਕਰਕੇ ਰੱਖਦੀਆਂ।
ਹਾਂਜੀ।
ਤੇ ਪਲੱਸ ਜਿਹੜਾ ਉੱਥੇ ਸ਼ਿਬੂ ਸੋਰੇਨ ਜੀ ਦਾ ਬੇਟਾ ਸੀਗਾ ਹੇਮੰਤ ਸੋਰੇਨ, ਉਹਨੂੰ ਜੇਲ੍ਹ ਕਰਤੀ ਨਰਿੰਦਰ ਮੋਦੀ ਨੇ ਛੇ ਮਹੀਨੇ।
ਹੂੰ
ਉਹ ਜੇਲ੍ਹ ਕੱਟ ਕੇ ਆ ਕੇ ਜਦੋਂ ਬਾਹਰ ਆਇਆ, ਉਹ ਦਲੇਰੀ ਨਾਲ ਬਾਹਰ ਆਇਆ, ਉਹਦੇ ਨਾਲ ਸਿੰਪਥੀ ਫੈਕਟਰ ਜੁੜ ਗਿਆ।
ਜੀ।
ਦੂਸਰਾ, ਉਹਨਾਂ ਦੇ ਕੋਲੇ ਝਾਰਖੰਡ ਮੁਕਤੀ ਮੋਰਚਾ ਕੋਲੇ ਬਹੁਤ ਸੋਹਣਾ ਤਕੜਾ ਲੀਡਰ ਸੀ ਕਲਪਨਾ ਸੋਰੇਨ, ਜਿਹੜੇ ਹੇਮੰਤ ਸੋਰੇਨ ਜੀ ਦੀ ਵਾਈਫ ਹੈ।
ਹਾਂਜੀ। ਜੀ।
ਉਹਨਾਂ ਨੇ ਬਹੁਤ ਸ਼ਕਤੀਸ਼ਾਲੀ ਤਰੀਕੇ ਦੇ ਨਾਲ ਝਾਰਖੰਡ ਮੁਕਤੀ ਮੋਰਚਾ ਦੀ ਕੰਪੇਨ ਨੂੰ ਚਲਾਇਆ।
ਹਾਂਜੀ।
ਨਤੀਜਾ ਸਾਡੇ ਸਾਹਮਣੇ ਹੈ, ਆਦੀਵਾਸੀਆਂ ਨੇ ਮਨੂਵਾਦੀਆਂ ਨੂੰ ਹਰਾਤਾ, ਆਦੀਵਾਸੀਆਂ ਨੇ ਮਨੂਵਾਦੀਆਂ ਨੂੰ ਧੂਲ ਚਟਾਤੀ।
ਹਰਾਤਾ।
ਇਹ ਇੰਪੋਰਟੈਂਟ ਗੱਲ ਆ ਜਿਹੜੀ ਜਿਹੜਾ ਹੈਗਾ ਗੋਦੀ ਮੀਡੀਆ ਜਾਂ ਪੰਜਾਬੀ ਗੋਦੀ ਮੀਡੀਆ, ਹਿੰਦੀ ਗੋਦੀ ਮੀਡੀਆ ਸਾਨੂੰ ਨਹੀਂ ਦੱਸਦਾ ਵੀ ਬਹੁਜਨਾਂ ਆਦੀਵਾਸੀਆਂ ਨੇ ਇੱਕ ਥਾਂ ਦੇ ਉੱਤੇ ਨਰਿੰਦਰ ਮੋਦੀ ਨੂੰ ਧੂਲ ਚਟਾਤੀ ਤੇ ਦੂਜੇ ਥਾਂ ਪਾਸੇ ਜਿੱਥੇ ਆਦੀਵਾਸੀਆਂ, ਦਲਿਤਾਂ, ਅੰਬੇਦਕਰਵਾਦੀਆਂ ਦੀ ਇੱਜ਼ਤ ਨਹੀਂ ਹੋਈ, ਉਹਨਾਂ ਦੀ ਇੱਜ਼ਤ ਪੁੱਗਤ ਦੀ ਗੱਲ ਨਹੀਂ ਹੋਈ, ਤਾਂ ਉੱਥੇ ਉਹਨਾਂ ਨੇ ਮਨੂਵਾਦੀ ਜਿੱਤਣ ਦਾ ਰਾਹ ਕਲੀਅਰ ਕਰਾਤਾ।
ਹਾਂਜੀ। ਧੂੜ ਚਟਾਤੀ। ਉਹਨਾਂ ਨੇ ਹਰਾ ਦਿੱਤਾ। ਜੀ ਸਰ, ਇਸ ਤੋਂ ਇਲਾਵਾ ਹੋਰ ਕੀ ਕਹਿਣਾ ਚਾਹੋਗੇ? ਜੇ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਬਾਰੇ ਕੀ ਕਹੋਗੇ?
ਦੇਖੋ ਪੱਤਰਕਾਰ ਸਾਹਿਬ, ਪੰਜਾਬ ਦੀ ਰਾਜਨੀਤੀ ਦੇ ਵਿੱਚ ਦੋ ਤਰ੍ਹਾਂ ਦੀਆਂ ਰਾਜਨੀਤਿਕ ਸ਼ਕਤੀਆਂ ਨੇ।
ਜੀ।
ਇੱਕ ਤਾਂ ਰਾਜਨੀਤਿਕ ਸ਼ਕਤੀਆਂ ਨੇ ਜਿਵੇਂ ਕਿਸਾਨ, ਮਜ਼ਦੂਰ, ਮਾਸਟਰ, ਅਧਿਆਪਕ, ਉਹਨਾਂ ਦੀਆਂ ਯੂਨੀਅਨਾਂ ਨੇ, ਪੱਲੇਦਾਰਾਂ ਦੀਆਂ ਯੂਨੀਅਨਾਂ ਨੇ। ਇਹ ਯੂਨੀਅਨਾਂ ਵੀ ਇੱਕ ਤਰ੍ਹਾਂ ਨਾਲ ਰਾਜਨੀਤਿਕ ਸ਼ਕਤੀਆਂ ਨੇ।
ਜੀ।
ਦੂਜੀਆਂ ਜਿਹੜੀਆਂ ਵੋਟ ਬਟੋਰੂ ਪਾਰਟੀਆਂ ਨੇ, ਅਸੀਂ ਵੋਟ ਬਟੋਰੂ ਪਾਰਟੀਆਂ ਨੂੰ ਪਾਸੇ ਰੱਖੀਏ।
ਜੀ।
ਜਿਹੜੀਆਂ ਪੰਜਾਬ ਦੀਆਂ ਲੜਨ ਵਾਲੀਆਂ ਸ਼ਕਤੀਆਂ, ਕਿਸਾਨ ਸ਼ਕਤੀਆਂ, ਮਜ਼ਦੂਰ ਸ਼ਕਤੀਆਂ, ਹੋਰ ਸਾਡੀਆਂ ਮੁਲਾਜ਼ਮ ਸ਼ਕਤੀਆਂ, ਉਹਨਾਂ ਨੂੰ ਮੈਂ ਬੇਨਤੀ ਕਰੂੰਗਾ ਵੀ ਅੰਬੇਦਕਰਵਾਦੀ ਸ਼ਕਤੀਆਂ ਨੂੰ ਪਛਾਣੋ, ਅੰਬੇਦਕਰਵਾਦੀ ਸ਼ਕਤੀਆਂ ਦੀ ਗਾਹਾਂ ਸ਼ਕਤੀ ਨੂੰ ਪਛਾਣੋ, ਉਹਨਾਂ ਦੀ ਜੋ ਬਣਦੀ ਇੱਜ਼ਤ ਪੁੱਗਤ ਹੈ, ਜੋ ਬਣਦਾ ਉਹਨਾਂ ਦਾ ਮਾਨ ਸਨਮਾਨ ਹੈ, ਉਹ ਜੋ ਬਣਦੀ ਉਹਨਾਂ ਦੀ ਹਿੱਸੇਦਾਰੀ ਹੈ, ਉਹਨੂੰ ਤੁਸੀਂ ਦਿਓ, ਦੇਣ ਦਾ ਹੀਲਾ ਵਸੀਲਾ ਕਰੋ।
ਹਿੱਸੇਦਾਰੀ। ਹੂੰ
ਜੇ ਤੁਸੀਂ ਅੰਬੇਦਕਰਵਾਦੀ ਸ਼ਕਤੀਆਂ ਨੂੰ ਨਾਲ ਲੈ ਕੇ ਚੱਲੋਗੇ, ਉਹਨਾਂ ਦਾ ਬਣਦਾ ਇਹ ਮਾਨ ਸਨਮਾਨ ਦੇਣ ਦਾ ਹੀਲਾ ਵਸੀਲਾ ਕਰੋਗੇ, ਤੁਹਾਡੇ ਭਵਿੱਖ ਦੇ ਵਿੱਚ ਜਿਹੜੇ ਸੰਘਰਸ਼ ਹੋਣਗੇ ਜੇਤੂ ਹੋਣਗੇ।
ਜੇਤੂ ਹੋਣਗੇ। ਜੀ।
ਇਹੀ ਪਾਰਟੀਆਂ ਦੂਜੀਆਂ ਨੂੰ ਹੈ।
ਹਾਂਜੀ।
ਕਾਂਗਰਸ ਪਾਰਟੀ ਜਿਹੜੀ ਪੰਜਾਬ 'ਚ ਹੈਗੀ ਆ ਜਾਂ ਜੋ ਵੀ ਇੱਥੇ ਹੋਰ ਵਿਰੋਧੀ ਪਾਰਟੀਆਂ ਨੇ, ਜੇ ਅੰਬੇਦਕਰਵਾਦੀ ਸ਼ਕਤੀਆਂ ਨੂੰ ਤੁਸੀਂ ਰਿਸਪੈਕਟਫੁਲੀ ਟਰੀਟ ਕਰੋਗੇ, ਡੀਲ ਕਰੋਗੇ, ਤਾਂ ਤੁਸੀਂ ਜਿੱਤ ਸਕਦੇ ਹੋ, ਅਦਰਵਾਈਜ਼ ਨਹੀਂ ਜਿੱਤ ਸਕਦੇ।
ਨਹੀਂ ਜੀ ਸਰ।